ਤੇ ਨਹੀਂ ਤੁਸੀਂ ਇੱਥੋਂ ਇੱਕ ਜੰਗ ਦਾ ਐਲਾਨ ਕੀਤਾ ਹੋਇਆ ਹੈ। ਉਹ ਜੰਗ ਦਾ ਐਲਾਨ ਕੀ ਹੈ ਕਿ ਲੋਕਤੰਤਰ ਦੇ ਰਾਹੀਂ, ਵੋਟਾਂ ਦੇ ਰਾਹੀਂ ਆਪਾਂ ਭਾਈ ਸਾਹਿਬ ਨੂੰ ਜੇਲ੍ਹ ਵਿੱਚੋਂ ਲਿਆ ਕੇ ਸਿੱਖ ਸੰਗਤਾਂ ਦੇ ਵਿੱਚ ਇੱਕ ਵਾਰ ਉਹ ਲਹਿਰ ਫੇਰ ਪੈਦਾ ਕਰਨੀ ਹੈ ਜਿਹਦੇ ਵਿੱਚ ਸਾਡੇ ਬੱਚੇ ਫਿਰ ਸਿੱਖੀ ਦੇ ਨਾਲ ਜੁੜ ਸਕਣ। ਕਿਉਂਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੁਬਈ ਦੀ ਧਰਤੀ ਤੋਂ ਆਏ, ਅੱਜ ਸਾਡਾ ਸਮਾਜ ਵਿਦੇਸ਼ ਨੂੰ ਭੱਜਦਾ ਏ ਤੇ ਉਹ ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ ਵਿਦੇਸ਼ ਤੋਂ ਇਸ ਪੰਜਾਬ ਦੀ ਧਰਤੀ ਤੇ ਆਏ ਤੇ ਉਹਨਾਂ ਸਾਡਾ ਮੁੱਖ ਅਨੰਦਪੁਰ ਸਾਹਿਬ ਦੀ ਧਰਤੀ ਵੱਲੇ ਕੀਤਾ। ਖਾਲਸਾ ਵਹੀਰ ਇੱਕ ਪਾਤਸ਼ਾਹੀ ਪੈਂਡਾ ਸੀ ਜਿਹਦੇ ਤੇ ਚੱਲ ਕੇ ਅਸੀਂ ਆਨੰਦਪੁਰੀ ਦੇ ਵਾਸੀ ਬਣਨਾ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੁੱਤਰ ਧੀਆਂ ਬਣਨਾ ਸੀ। ਔਰ ਸਮੇਂ ਨੇ ਭਾਈ ਸਾਹਿਬ ਡਿਬਰੂਗੜ੍ਹ ਦੀ ਜੇਲ੍ਹ ਅੰਦਰ ਹੈ ਔਰ ਅੱਜ ਮਾਤਾ ਜੀ ਤੇ ਭਾਈ ਸਾਹਿਬ ਦੇ ਵਕੀਲ ਨੇ ਮਿਲ ਕੇ ਚੋਣਾਂ ਦਾ ਐਲਾਨ ਕੀਤਾ ਹੋਇਆ ਹੈ। ਅੱਜ ਅਸੀਂ ਇੰਜ ਮਹਿਸੂਸ ਕਰਦੇ ਹਾਂ ਕਿ ਜਿਹੜੀ ਜੰਗ ਮੀਰੀ ਪੀਰੀ ਦੇ ਮਾਲਕ ਨੇ ਅੱਜ ਦੇ ਦਿਨ ਜਿੱਤੀ ਸੀ ਤੇ ਅੱਜ ਇੱਕ ਨਵੀਂ ਜੰਗ ਦਾ ਆਰੰਭ ਹੋਣਾ ਹੈ ਤੇ ਉਹਦੇ ਵਿੱਚ ਆਪਾਂ ਪਿਛਲਾ ਜਿਹੜਾ ਕਾਲਖ ਮਾਝੇ ਵਾਲਿਆਂ ਦੇ ਮੱਥੇ ਤੇ ਲੱਗਾ ਸੀ ਖਡੂਰ ਸਾਹਿਬ ਦੀ ਛੇੜ ਤੋਂ ਕਿ ਬੀਬੀ ਪਰਮਜੀਤ ਕੌਰ ਖਾਲੜਾ, ਭਾਈ ਸਾਹਿਬ ਭਾਈ ਜਸਵੰਤ ਸਿੰਘ ਖਾਲੜੇ ਦੀ ਕੁਰਬਾਨੀ ਦਾ ਮੁੱਲ ਨਹੀਂ ਸੀ ਪਾਇਆ ਗਿਆ ਔਰ ਉਹਨਾਂ ਨੂੰ ਹਾਰ ਮਿਲੀ ਹੋਈ ਸੀ। ਕਦੇ ਇਸ ਗੱਲਾਂ ਵੱਲੇ ਵੀ ਨਹੀਂ ਵਿਚਾਰਨਾ ਚਾਹੀਦਾ, ਕਿਉਂਕਿ ਜਦੋਂ ਕੌਮਾਂ ਲੜਦੀਆਂ ਤੇ ਉਦੋਂ ਇਹ ਪਤਾ ਲੱਗਦਾ ਹੈ ਕਿ ਹਾਰ ਵੀ ਨਸੀਬ ਹੋਣੀ ਹੈ ਤੇ ਜਿੱਤ ਵੀ ਨਸੀਬ ਹੋਣੀ ਹੈ, ਪਰ ਆਪਣੇ ਨਿਸ਼ਾਨੇ ਵੱਲੇ, ਆਪਣੀ ਮੰਜ਼ਿਲ ਵੱਲੇ ਸਾਨੂੰ ਸੇਧਤ ਰਹਿਣਾ ਚਾਹੀਦਾ ਹੈ। ਅੱਜ ਸਾਡੇ ਕੋਲ ਬੜਾ ਵੱਡਾ ਮੌਕਾ ਹੈ ਕਿ ਆਪਾਂ ਉਹ ਗਲਤੀ ਨਾ ਦੁਹਰਾਈਏ ਜਿੱਥੇ ਮਾਝੇ ਦੇ ਸਿੰਘਾਂ ਦੀਆਂ ਮਿਸਾਲਾਂ ਦੁਨੀਆ ਭਰ ਤੇ ਦਿੱਤੀਆਂ ਜਾਂਦੀਆਂ ਏ ਤੇ ਉੱਥੇ ਕੱਲ ਨੂੰ ਕੋਈ ਇਹ ਨਾ ਕਵੇ ਕਿ ਭਾਈ ਸਾਹਿਬ ਜਿਹੜਾ ਲੋਕਾਂ ਦੇ ਬੱਚੇ ਬਚਾਉਣ ਵਾਸਤੇ, ਨਸ਼ਿਆਂ 'ਚੋਂ ਡੁੱਬਦਿਆਂ ਨੂੰ ਬਚਾਉਣ ਵਾਸਤੇ ਸਾਰਾ ਕੁਝ ਕਾਰੋਬਾਰ ਛੱਡ ਕੇ ਆਏ ਸੀ ਤੇ ਅੱਜ ਅਸੀਂ ਉਹਨੂੰ ਵੋਟ ਵੀ ਨਹੀਂ ਪਾ ਸਕੇ। ਭਾਗਾਂ ਵਾਲਿਓ, ਅੱਜ ਉਹ ਜਿਹੜਾ ਦਾਗ ਸਾਡੇ ਤੇ ਪਿਛਲੀ ਵਾਰ ਐਮਪੀ ਚੋਣਾਂ ਵਿੱਚ ਲੱਗਾ ਸੀ ਕਿ ਬੀਬੀ ਖਾਲੜਾ ਨੂੰ ਹਰਾ ਦਿੱਤਾ ਸੀ, ਅੱਜ ਉਹ ਦਾਗ ਆਪਣੇ ਲਾਹੁਣ ਤੋਂ ਆਪਾਂ ਨੂੰ ਮੌਕਾ ਮਿਲਿਆ ਤੇ ਵੱਧ ਤੋਂ ਵੱਧ ਆਪਾਂ ਸਾਰਿਆਂ ਨੇ ਹੀ ਭਾਈ ਸਾਹਿਬ ਦਾ ਸਾਥ ਦੇਣਾ ਹੈ ਔਰ ਭਾਈ ਸਾਹਿਬ ਨੂੰ ਜਿਤਾ ਕੇ ਚਾਹੀਦਾ ਤੇ ਇਹ ਸੀ ਕਿ ਆਪਾਂ ਸਾਰੇ ਹੀ ਆਪਣੇ ਇਸ ਜੰਗ ਨੂੰ, ਇਸ ਲੜਾਈ ਨੂੰ ਆਪਣਾ ਸਾਰੇ ਫਰਜ਼ ਸਮਝੋ। ਬੇਸ਼ੱਕ ਅੱਜ ਸਾਧਨ ਇੰਨੇ ਨਹੀਂ ਜਿੰਨੇ ਚਾਹੀਦੇ ਹੁੰਦੇ ਨੇ, ਪਰ ਤੁਸੀਂ ਕੱਲਾ ਕੱਲਾ ਸਿੱਖ ਆਪਣਾ ਫਰਜ਼ ਨੂੰ ਪਛਾਣਦਾ ਹੋਇਆ ਘਰ ਘਰ ਤੱਕ ਪਹੁੰਚ ਕਰਕੇ, ਰਿਸ਼ਤੇਦਾਰਾਂ ਤੱਕ ਪਹੁੰਚ ਕਰਕੇ ਔਰ ਭਾਈ ਸਾਹਿਬ ਦੇ ਜਥੇਬੰਦੀ ਦੇ ਜਿੰਨੇ ਸਿੰਘ ਆ, ਕਿਉਂਕਿ ਜਦੋਂ ਕਾਫਲਾ ਚੱਲਦਾ ਸੀ ਨਾ, ਉਦੋਂ ਬੜੇ ਸਿੰਘ ਸਾਥ ਦਿੰਦੇ ਸੀ। ਤੇ ਅੱਜ ਵੀ ਉਹਨਾਂ ਨੂੰ ਬੇਨਤੀ ਹੈ ਕਿ ਭਾਈ ਆਪਾਂ ਵੱਧ ਤੋਂ ਵੱਧ ਸਾਥ ਦੇ ਕੇ ਜੋ ਪਰਿਵਾਰ ਨੇ ਫੈਸਲਾ ਲਿਆ, ਜੋ ਸੰਗਤ ਨੇ ਫੈਸਲਾ ਲਿਆ, ਜੋ ਭਾਈ ਸਾਹਿਬ ਦੇ ਵਕੀਲਾਂ ਨੇ ਫੈਸਲਾ ਲਿਆ ਏ, ਉਸ ਫੈਸਲੇ ਨੂੰ ਆਪਾਂ ਪ੍ਰਵਾਨ ਕਰਦੇ ਹੋਏ ਇੱਕ ਇਹ ਵੀ ਇੱਕ ਬੜੀ ਵੱਡੀ ਜੰਗ ਹੀ ਹੈ। ਮੀਰੀ ਪੀਰੀ ਦੇ ਮਾਲਕ ਨੇ ਕਰਤਾਰਪੁਰ ਦੀ ਧਰਤੀ ਤੇ ਜੰਗ ਜਿੱਤੀ ਸੀ ਤੇ ਅੱਜ ਵੀ ਇਹ ਜੰਗ ਦਾ ਜਿਹੜਾ ਐਲਾਨ ਹੋ ਚੁੱਕਾ ਹੈ ਤੇ ਆਪਾਂ ਇਹਦੇ ਵਿੱਚ ਹਰ ਇੱਕ ਨੇ ਸਿਪਾਹੀ ਬਣ ਕੇ ਹਰ ਇੱਕ ਨੇ ਆਪਣਾ ਫਰਜ਼ ਨਿਭਾਉਣਾ, ਇਹ ਬੇਨਤੀ ਆਪ ਜੀ ਨੂੰ ਕਰਨੀ ਹੈ। ਆਓ ਸਿੱਖ ਇਤਿਹਾਸ ਦੇ ਪੰਨਿਆਂ ਵੱਲੇ ਮੈਂ ਆਪ ਜੀ ਦੀ ਨਿਗਾਹ ਲੈ ਚੱਲਾਂ।